ਕੁਲਦੀਪ ਸਿੰਘ ਗੜਗੱਜ ਤੇ ਕਿੰਤੂ ਕਿਉਂ ਹੋਈ, ਕਾਰਨ ਕੀ ਲੱਗਦਾ ਤੁਹਾਨੂੰ?
ਸਿਰਫ ਮਰਜ਼ਾਦਾ ਤੇ, ਸਿਰਫ ਮਰਜ਼ਾਦਾ ਤੇ ਕਿ ਕਿਵੇਂ ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਸਤੀਫਾ ਦੇ ਚੁੱਕਾ ਹੈ ਤੇ ਸਿਰਫ ਚਾਰ ਮੈਂਬਰ ਐਗਜ਼ੈਕਟਿਵ ਦੇ ਹਾਜ਼ਰ ਨੇ। ਐਡੀ ਕਿਹੜੀ ਕਾਹਲੀ ਪਈ ਸੀ? ਜਾਂ ਤਾਂ ਤੁਸੀਂ ਇੱਕ ਐਕਟਿੰਗ ਪ੍ਰਧਾਨ ਬਣਾ ਲਓ, ਕਾਰਜਕਾਰੀ ਪ੍ਰਧਾਨ ਬਣਾ ਲਓ, ਉਹਦੀ ਹਾਜ਼ਰੀ ਦੇ ਵਿੱਚ ਤੁਸੀਂ ਲਿਆਓ, ਫਿਰ ਐਗਜ਼ੈਕਟਿਵ ਪੂਰੀ ਸ਼ਾਮਲ ਕਰੋ, ਫਿਰ ਉਹਦੇ ਵਿੱਚੋਂ ਜਿੰਨੇ ਜਿਹਨੂੰ ਤੁਸੀਂ ਵਿਰੋਧੀ ਧਿਰ ਦੇ ਕਹਿ ਸਕਦੇ ਆ, ਜਿਹਨੇ ਐਗਜ਼ੈਕਟਿਵ ਮੈਂਬਰ ਸੀ, ਉਹ ਉਹ ਤੇ ਬਾਈਕਾਟ ਕਰਕੇ ਵੀ ਨਹੀਂ ਤੁਹਾਡੇ ਨਾਲ ਸਹਿਮਤ ਨਹੀਂ, ਪ੍ਰਧਾਨ ਉੱਥੇ ਮੌਜੂਦ ਨਹੀਂ ਤੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਉਹਦਾ ਵਿਰੋਧ ਕਰ ਦਿੱਤਾ। ਵਿਰੋਧ ਅਸੀਂ ਨਹੀਂ ਕਰਦੇ, ਇਹਨਾਂ ਨੇ ਵਿਰੋਧੀ ਸੁਰ ਥ- ਥੱਲਿਓਂ ਆਪ ਹੀ ਪੈਦਾ ਕਰਤੀ।
ਸਿੰਘ ਸਾਹਿਬ, ਅਹ ਜੇ ਗਿਆਨੀ ਰਘਬੀਰ ਸਿੰਘ ਦੀ ਗੱਲ ਕਰੀਏ, ਗਿਆਨੀ ਸੁਲਤਾਨ ਸਿੰਘ ਦੀ ਗੱਲ ਕਰੀਏ, ਤੇ ਕੁਝ ਦਿਨ ਪਹਿਲਾਂ ਤੋਂ ਸਰੋਪਾ ਪਾ ਕੇ ਉਹਨਾਂ ਨੇ ਉਹ ਫੋਟੋਆਂ ਵਾਇਰਲ ਹੋਈਆਂ।
ਮੈਂ- ਮੈਂ ਕਹਿੰਦਾ- ਮੈਂ ਕਹਿੰਦਾ ਵੀ ਮੈਂ ਕਹਿੰਦਾ ਦੇਖੋ,
ਕਿ ਸਰੋਪਾ ਜਾਂ ਪਾਏ ਹੋਣ ਤੇ ਫਿਰ ਤਾਂ ਆਪਾਂ ਮੰਨਦੇ ਆ ਨਾ ਕਿ ਸਾਡੇ ਸਰਮੌਰ ਸੰਸਥਾ ਦੇ ਤਖਤ ਦੇ ਸਿੰਘ ਸਾਹਿਬਾਨ।
ਮੈਂ ਮੈਂ ਕਹਿੰਦਾ ਉਹਨੇ ਕਿਹਾ ਨਾ, ਤੁਸੀਂ ਗਿਆਨੀ ਰਘਬੀਰ ਸਿੰਘ ਦਾ ਬਿਆਨ ਅੱਜ ਵੀ ਪੜ੍ਹ ਸਕਦੇ ਆ ਵੀ ਮਰਜ਼ਾਦਾ ਦੀ ਉਲੰਘਣਾ ਹੋਈ ਹੈ।
ਹੂੰ।
ਹੁਣ ਜੇ ਮਰ- ਭਾਈ ਰਘਬੀਰ ਸਿੰਘ ਨੂੰ ਉੱਪਰੋਂ ਇਹ ਆਦੇਸ਼ ਆਏਗਾ ਵੀ ਤੂੰ ਹੁਣ ਹਰਿਮੰਦਰ ਸਾਹਿਬ ਦੀ ਸੇਵਾ ਕਰਨੀ ਹੈ, ਗ੍ਰੰਥੀ ਰਹਿਣਾ ਹੈ, ਤਾਂ ਸਰੋਪਾ ਪਾਉਣਾ ਪਊਗਾ, ਨਹੀਂ ਤੇ ਤੂੰ ਆਪਣਾ ਬੋਰੀਆ ਬਿਸਤਰਾ ਚੱਕ, ਤੂੰ ਵੀ ਜਾਂ ਨਾ ਪਾ।
ਪ੍ਰੈਸ਼ਰ ਲੱਗਦਾ, ਪ੍ਰੈਸ਼ਰ?
ਨਹੀਂ ਹੈ, ਲੱਗਦਾ ਨਹੀਂ, ਹੈ ਹੀ ਇਹ।